ਜੈ ਸ਼੍ਰੀ ਰਾਧੇ, ਰਾਧੇ ਰਾਧੇ ਜੀ। ਸਾਰੇ ਦੋਰਾਹਾ ਨਿਵਾਸੀ, ਨਗਰ ਨਿਵਾਸੀਆਂ ਨੂੰ ਅੱਜ ਸ਼੍ਰੀ ਸ਼ਿਵਦਿਆਲਾ ਮੰਦਿਰ ਕਮੇਟੀ ਵੱਲੋਂ ਸ਼੍ਰੀ ਕ੍ਰਿਸ਼ਨ ਪਾਵਨ ਜਨਮਾਸ਼ਟਮੀ ਤਿਉਹਾਰ ਤੇ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ ਜੀ, ਬਹੁਤ ਬਹੁਤ ਵਧਾਈਆਂ। ਅੱਜ ਸ਼੍ਰੀ ਸ਼ਿਵਦਿਆਲਾ ਮੰਦਿਰ ਦੇ ਵਿੱਚ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ। ਔਰ ਇਹਦੇ ਵਿੱਚ ਪਿਛਲੇ 2 ਮਹੀਨੇ ਤੋਂ ਬੱਚੇ ਜਿਹੜੇ ਨੇ ਲਗਾਤਾਰ ਤਿਆਰੀ ਕਰ ਰਹੇ ਸੀਗੇ। ਸ਼੍ਰੀ ਕ੍ਰਿਸ਼ਨ ਮਹਾਰਾਜ ਦੇ, ਰਾਧਾ ਰਾਣੀ ਦੇ ਜੀਵਨ ਦੇ ਆਧਾਰਿਤ ਉਹਨਾਂ ਦੇ ਲੀਲਾਵਾਂ ਤੇ ਕੋਰੀਓਗ੍ਰਾਫੀ ਰਾਹੀਂ, ਉਹਨਾਂ ਦੇ ਭਜਨਾਂ ਦੇ ਉੱਤੇ ਡਾਂਸਾਂ ਰਾਹੀਂ ਜਿਹੜੀ ਆਪਣੀ ਕਲਾਕਾਰੀ ਤੁਹਾਨੂੰ ਦਿਖਾ ਰਹੇ ਨੇ। ਸਭ ਤੋਂ ਪਹਿਲਾਂ ਅੱਜ ਦੇ ਇਸ ਪੇਸ਼ਕਾਰੀ ਦੇ ਵਿੱਚ ਸ਼੍ਰੀ ਗਣੇਸ਼ ਵੰਦਨਾ ਦੀ ਪ੍ਰਸਤੁਤੀ ਹੈ ਜਿਹੜੀ ਉਹ ਤੁਹਾਡੇ ਸਾਹਮਣੇ ਸਟੇਜ ਤੇ ਬੱਚਿਆਂ ਵੱਲੋਂ ਕੀਤੀ ਜਾ ਰਹੀ ਹੈ। ਇਹਦੇ ਉੱਤੇ ਜਿਹੜਾ ਭਜਨ ਚੱਲ ਰਿਹਾ ਨਾਲ ਗਣੇਸ਼ ਵੰਦਨਾ ਦਾ, ਉਹ ਇਸ ਕਰਕੇ ਇਹਦੀ ਆਵਾਜ਼ ਮਿਊਟ ਕੀਤੀ ਹੈ ਕਿਉਂਕਿ ਇਹਦਾ ਕਾਪੀਰਾਈਟ ਪੈਂਦਾ ਸੀ, ਇਸ ਕਰਕੇ ਤੁਹਾਨੂੰ ਬੋਲ ਕੇ ਇਹ ਸਾਰੀ ਜਾਣਕਾਰੀ ਦੇ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਤੁਹਾਨੂੰ ਪਸੰਦ ਆਏਗੀ ਔਰ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਨਾ। ਇਹ ਚੈਨਲ ਸਾਡਾ ਬਣਾਇਆ, ਇਸ ਦੇ ਉੱਤੇ ਸਿਰਫ ਧਾਰਮਿਕ ਜਾਂ ਜੇ ਕੋਈ ਵਲੌਗ ਵੀ ਬਣਾਵਾਂਗੇ ਤਾਂ ਉਹ ਸਮਾਜਿਕ, ਜਿਹਦੇ ਉੱਤੇ ਸਿੱਖਿਆ ਮਿਲਦੀ ਹੋਵੇ। ਇਸ ਕਰਕੇ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਪਸੰਦ ਕਰਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਬੱਚਿਆਂ ਵੱਲੋਂ ਜੋ ਪੇਸ਼ਕਾਰੀ ਤੁਹਾਡੇ ਸਾਹਮਣੇ ਕੀਤੀ ਗਈ ਹੈ ਉਹ ਤੁਹਾਨੂੰ ਵਧੀਆ ਲੱਗੀ। ਜੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤੋਂ ਬਾਅਦ ਅਗਲੀ ਪੇਸ਼ਕਾਰੀ ਹੈ ਜਿਹੜੀ ਉਹ ਤੁਹਾਨੂੰ ਪਾਰਟ ਬਾਈ ਪਾਰਟ ਅਸੀਂ ਦਿਖਾਵਾਂਗੇ। ਸਾਰੀਆਂ ਜਿੰਨੀਆਂ ਵੀ ਬੱਚਿਆਂ ਵੱਲੋਂ ਆਈਟਮਾਂ ਕੀਤੀਆਂ ਗਈਆਂ ਨੇ, ਬਹੁਤ ਹੀ ਪਿਆਰੀਆਂ, ਬਹੁਤ ਹੀ ਵਧੀਆ ਆਈਟਮਾਂ ਉਹਨਾਂ ਵੱਲੋਂ ਰੱਖੀਆਂ ਗਈਆਂ ਸੀ। ਤੇ ਇੱਕ ਵਾਰ ਫਿਰ ਸਾਰਿਆਂ ਨੂੰ ਬੇਨਤੀ ਹੈ ਵੀ ਵੀਡੀਓ ਲਾਈਕ ਸ਼ੇਅਰ ਕਰਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ।